ਸਮੂਹ ਖਾਲਸਾ ਪੰਥ, ਸਮੂਹ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਫਗਵਾੜੇ ਦੀ ਧਰਤੀ ਉੱਤੇ ਦਾਣਾ ਮੰਡੀ ਸੋਲਾਂ ਦਸੰਬਰ ਨੂੰ ਇੱਕ ਵਿਸ਼ਾਲ ਕਾਨਫਰੰਸ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ, ਸਮਾਜ ਸੇਵੀ, ਹਿੰਦੂ ਭਾਈਚਾਰਾ, ਮੁਸਲਮਾਨ, ਈਸਾਈ, ਸਾਰੇ ਸਾਂਝੇ ਭਾਈਚਾਰੇ ਨੂੰ ਇੱਕ ਆਵਾਜ਼ ਦਿੱਤੀ ਗਈ ਹੈ, ਤਾਂ ਜੋ ਸਾਡੇ ਜਿਹੜੇ ਧਾਰਮਿਕ ਗ੍ਰੰਥ ਨੇ, ਧਾਰਮਿਕ ਚਿੰਨ੍ਹ ਨੇ, ਜਿਨ੍ਹਾਂ ਨਾਲ ਕਿ ਦਿਨ ਬ ਦਿਨ ਛੇੜਛਾੜ ਹੋ ਰਹੀ ਹੈ, ਉਸ ਛੇੜਛਾੜ ਨੂੰ ਰੋਕਿਆ ਜਾ ਸਕੇ ਔਰ ਹੋ ਰਹੀਆਂ ਬੇਅਦਬੀਆਂ, ਚਾਹੇ ਉਹ ਗੀਤਾ, ਚਾਹੇ ਕੁਰਾਨ, ਚਾਹੇ ਬਾਈਬਲ ਤੇ ਚਾਹੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਉਹ ਦਿਨ ਬ ਦਿਨ ਬੇਅਦਬੀਆਂ ਵੱਧ ਰਹੀਆਂ ਨੇ। ਉਹਨਾਂ ਬੇਅਦਬੀਆਂ ਨੂੰ ਰੋਕਣ ਵਾਸਤੇ ਸਰਕਾਰ ਦੇ ਕੋਲ ਅਠਾਰਾਂ ਤੋਂ ਜੋ ਕਿ ਕਾਗਜ਼ ਪੱਤਰ ਤਿਆਰ ਕਰਕੇ ਕਾਨੂੰਨ ਪਾਸ ਦੀ ਮੰਗ ਕੀਤੀ ਗਈ ਸੀ, ਅਜੇ ਤੱਕ ਉਹ ਨਹੀਂ ਬਣਿਆ। ਔਰ ਫੌਜੀ ਗੁਰਜੀਤ ਸਿੰਘ ਜੀ ਜੋ ਕਿ ਟਾਵਰ ਤੇ ਬੈਠੇ ਨੇ, ਉਹਨਾਂ ਨੇ ਸਰਕਾਰੀ ਦਰਬਾਰੇ ਭੱਜ ਕੇ ਵੇਖਿਆ ਪਰ ਉਹਨਾਂ ਦੀ ਕਿਸੇ ਬਾਂਹ ਨਹੀਂ ਫੜੀ। ਆਖਰਕਾਰ ਦੋ ਮਹੀਨੇ ਹੋ ਗਏ, ਅੱਜ ਉਹ ਟਾਵਰ ਤੇ ਬੈਠੇ ਨੇ ਤੇ ਉਹਨਾਂ ਦਾ ਇੱਕ ਹੀ ਨਿਸ਼ਾਨਾ ਕਿ ਕਾਨੂੰਨ ਜਿਹੜਾ ਉਹ ਪਾਸ ਹੋ ਸਕੇ, ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ, ਚਾਹੇ ਗੀਤਾ, ਕੁਰਾਨ, ਬਾਈਬਲ ਦੀ ਕਰਦਾ, ਉਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਹੋ ਸਕੇ, ਚਾਹੇ ਮੌਤ ਦੀ ਸਜ਼ਾ ਹੋਵੇ ਤੇ ਚਾਹੇ ਚਾਹੇ ਉਮਰ ਕੈਦ ਦੀ ਸਜ਼ਾ ਹੋਵੇ। ਉਸ ਮੰਗ ਨੂੰ ਲੈ ਕੇ ਟਾਵਰ ਤੇ ਬੈਠੇ ਨੇ। ਕੀ ਗੱਲ, ਗੁਰੂ ਗ੍ਰੰਥ ਸਾਹਿਬ ਮਹਾਰਾਜ ਇਕੱਲਾ ਉਹਨਾਂ ਦਾ, ਸਾਡਾ ਨਹੀਂ ਗੁਰੂ? ਇਸ ਕਰਕੇ ਸਾਰੇ ਭਾਈਚਾਰੇ ਨੂੰ, ਚਾਹੇ ਉਹ ਹਿੰਦੂ ਆ, ਚਾਹੇ ਉਹ ਮੁਸਲਮਾਨ ਆ, ਚਾਹੇ ਈਸਾਈ ਆ, ਚਾਹੇ ਉਹ ਸਿੱਖ ਆ, ਜਿਹੜੇ ਤੇ ਵਾਕਿਆ ਅੰਦਰੋਂ ਆਪਣੇ ਧਰਮਾਂ ਨਾਲ ਜੁੜੇ ਆ, ਉਹ ਚਾਹੇ ਭੈਣਾਂ ਹੋਣ, ਵੀਰ ਹੋਣ, ਮਾਤਾਵਾਂ ਹੋਣ, ਬਜ਼ੁਰਗ ਹੋਣ, ਨੌਜਵਾਨ ਹੋਣ, ਉਹਨਾਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਕਿ ਤੁਸੀਂ ਫਗਵਾੜੇ ਧਰਤੀ ਤੇ ਦਾਣਾ ਮੰਡੀ ਸੋਲਾਂ ਦਸੰਬਰ ਨੂੰ ਆਓ। ਤਕਰੀਬਨ ਆਪਾਂ ਦਸ ਵਜੇ ਉੱਥੇ ਇਕੱਤਰ ਹੋ ਜਾਣਾ, ਦਸ ਤੋਂ ਬਾਰਾਂ ਤੱਕ ਆਪਾਂ ਉੱਥੇ ਕਾਨਫਰੰਸ ਮੀਟਿੰਗ ਰੱਖਾਂਗੇ। ਤੇ ਜਿਹੜੇ ਪਿਆਰ ਕਰਦੇ ਆਪਣੇ ਧਰਮਾਂ ਨੂੰ, ਗੁਰੂ ਨੂੰ ਪਿਆਰ ਕਰਦੇ, ਉਹ ਜ਼ਰੂਰ ਆਇਓ। ਤੇ ਬਾਈ ਜਿਨ੍ਹਾਂ ਨੇ ਤੇ ਕੇਵਲ ਗੁਰੂ ਨੂੰ ਉਦੋਂ ਹੀ ਯਾਦ ਕਰਨਾ ਵੀ ਜਦੋਂ ਘਰ 'ਚ ਕੋਈ ਮਰ ਗਿਆ, ਕੋਈ ਜੰਮ ਪਿਆ ਤੇ ਜਾਂ ਕੋਈ ਸੁੱਖਣਾ ਲਾਉਣੀ ਆ, ਉਹ ਉਹਨਾਂ ਕੋਲ ਤੇ ਟਾਈਮ ਨਹੀਂ ਹੋਣਾ। ਇਸ ਕਰਕੇ ਬਾਕੀਆਂ ਨੂੰ ਬੇਨਤੀ ਹੈ ਵੀ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਿਓ। ਇਹ ਮੰਗ ਇਕੱਲਾ ਫੌਜੀ ਗੁਰਜੀਤ ਸਿੰਘ ਦੀ ਨਹੀਂ ਹੈ, ਇਹ ਸਾਰੇ ਸਿੱਖਾਂ ਦੀ ਹੈ ਔਰ ਸਾਰੇ ਹਿੰਦੂਆਂ ਦੀ, ਸਾਰੇ ਮੁਸਲਮਾਨਾਂ ਦੀ ਹੈ ਔਰ ਸਾਰੇ ਈਸਾਈਆਂ ਦੀ ਹੈ, ਜਿਹੜੇ ਆਪਾਂ ਆਪਣੇ ਧਾਰਮਿਕ ਗ੍ਰੰਥਾਂ ਨੂੰ ਪਿਆਰ ਕਰਦੇ ਆ, ਤਾਂ ਜੋ ਉਹਨਾਂ ਨਾਲ ਛੇੜਛਾੜ ਨਾ ਹੋ ਸਕੇ। ਇਸ ਵਾਸਤੇ ਆਓ ਮਿਲੀਏ ਤੇ ਸਾਰੇ ਆਲ ਮੀਡੀਆ ਨੂੰ ਵੀਰਾਂ ਨੂੰ ਸੱਦਾ ਦਿੰਦਾ ਵੀ ਉੱਥੇ ਸਮੇਂ ਸਿਰ ਪਹੁੰਚ ਜਿਓ, ਤਾਂ ਜੋ ਇਹ ਜਿਹੜੀ ਆਵਾਜ਼ ਹੈ, ਇਹ ਆਵਾਜ਼ ਨੂੰ ਤੁਸੀਂ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣਾ ਇਹ ਤੁਹਾਡੀ ਜ਼ਿੰਮੇਵਾਰੀ ਹੈ। ਬਹੁਤ ਵੱਡਾ ਰੋਲ ਤੁਹਾਡਾ ਪਹਿਲਾਂ ਵੀ ਰਿਹਾ ਤੇ ਅੱਜ ਵੀ ਤੁਹਾਡੀ ਲੋੜ ਆ। ਇਸ ਕਰਕੇ ਜ਼ਰੂਰ ਪਹੁੰਚਿਓ ਤਾਂ ਜੋ ਆਪਾਂ ਅੰਨੀ ਤੇ ਬੋਲੀ ਸਰਕਾਰ ਤੱਕ ਇਹ ਆਵਾਜ਼ ਪਹੁੰਚਾ ਸਕੀਏ। ਇੱਕ ਫੌਜੀ ਨਹੀਂ, ਹੁਣ ਹਰ ਪਿੰਡ ਦੇ ਵਿੱਚੋਂ ਇੱਕ ਫੌਜੀ ਉੱਠਣਾ ਪੈਣਾ, ਜਿਹੜਾ ਉਸ ਫੌਜ ਦਾ ਸੇਵਾਦਾਰ ਬਣ ਕੇ ਆਪਣੇ ਗੁਰੂ ਵਾਸਤੇ ਮੰਗ ਕਰੂਗਾ। ਸਮੂਹ ਖਾਲਸਾ ਪੰਥ, ਸਮੂਹ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਫਗਵਾੜੇ ਦੀ ਧਰਤੀ ਉੱਤੇ ਦਾਣਾ ਮੰਡੀ ਸੋਲਾਂ ਦਸੰਬਰ ਨੂੰ ਇੱਕ ਵਿਸ਼ਾਲ ਕਾਨਫਰੰਸ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ, ਸਮਾਜ ਸੇਵੀ, ਹਿੰਦੂ ਭਾਈਚਾਰਾ, ਮੁਸਲਮਾਨ, ਈਸਾਈ, ਸਾਰੇ ਸਾਂਝੇ ਭਾਈਚਾਰੇ ਨੂੰ ਇੱਕ ਆਵਾਜ਼ ਦਿੱਤੀ ਗਈ ਹੈ ਤਾਂ ਜੋ ਸਾਡੇ ਜਿਹੜੇ ਧਾਰਮਿਕ ਗ੍ਰੰਥ ਨੇ, ਧਾਰਮਿਕ ਚਿੰਨ੍ਹ ਨੇ, ਜਿਨ੍ਹਾਂ ਨਾਲ ਕਿ ਦਿਨ ਬ ਦਿਨ ਛੇੜਛਾੜ ਹੋ ਰਹੀ ਹੈ, ਉਸ ਛੇੜਛਾੜ ਨੂੰ ਰੋਕਿਆ ਜਾ ਸਕੇ ਔਰ ਹੋ ਰਹੀਆਂ ਬੇਅਦਬੀਆਂ, ਚਾਹੇ ਉਹ ਗੀਤਾ, ਚਾਹੇ ਕੁਰਾਨ, ਚਾਹੇ ਬਾਈਬਲ ਤੇ ਚਾਹੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਉਹ ਦਿਨ ਬ ਦਿਨ ਬੇਅਦਬੀਆਂ ਵੱਧ ਰਹੀਆਂ ਨੇ। ਉਹਨਾਂ ਬੇਅਦਬੀਆਂ ਨੂੰ ਰੋਕਣ ਵਾਸਤੇ ਸਰਕਾਰ ਦੇ ਕੋਲ ਅਠਾਰਾਂ ਤੋਂ ਜੋ ਕਿ ਕਾਗਜ਼ ਪੱਤਰ ਤਿਆਰ ਕਰਕੇ ਕਾਨੂੰਨ ਪਾਸ ਦੀ ਮੰਗ ਕੀਤੀ ਗਈ ਸੀ, ਅਜੇ ਤੱਕ ਉਹ ਨਹੀਂ ਬਣਿਆ। ਔਰ ਫੌਜੀ ਗੁਰਜੀਤ ਸਿੰਘ ਜੀ ਜੋ ਕਿ ਟਾਵਰ ਤੇ ਬੈਠੇ ਨੇ, ਉਹਨਾਂ ਨੇ ਸਰਕਾਰੀ ਦਰਬਾਰੇ ਭੱਜ ਕੇ ਵੇਖਿਆ ਪਰ ਉਹਨਾਂ ਦੀ ਕਿਸੇ ਬਾਂਹ ਨਹੀਂ ਫੜੀ। ਆਖਰਕਾਰ ਦੋ ਮਹੀਨੇ ਹੋ ਗਏ, ਅੱਜ ਉਹ ਟਾਵਰ ਤੇ ਬੈਠੇ ਨੇ ਤੇ ਉਹਨਾਂ ਦਾ ਇੱਕ ਹੀ ਨਿਸ਼ਾਨਾ ਕਿ ਕਾਨੂੰਨ ਜਿਹੜਾ ਉਹ ਪਾਸ ਹੋ ਸਕੇ, ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ, ਚਾਹੇ ਗੀਤਾ, ਕੁਰਾਨ, ਬਾਈਬਲ ਦੀ ਕਰਦਾ, ਉਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਹੋ ਸਕੇ, ਚਾਹੇ ਮੌਤ ਦੀ ਸਜ਼ਾ ਹੋਵੇ ਤੇ ਚਾਹੇ ਚਾਹੇ ਉਮਰ ਕੈਦ ਦੀ ਸਜ਼ਾ ਹੋਵੇ। ਉਸ ਮੰਗ ਨੂੰ ਲੈ ਕੇ ਟਾਵਰ ਤੇ ਬੈਠੇ ਨੇ। ਕੀ ਗੱਲ, ਗੁਰੂ ਗ੍ਰੰਥ ਸਾਹਿਬ ਮਹਾਰਾਜ ਇਕੱਲਾ ਉਹਨਾਂ ਦਾ, ਸਾਡਾ ਨਹੀਂ ਗੁਰੂ? ਇਸ ਕਰਕੇ ਸਾਰੇ ਭਾਈਚਾਰੇ ਨੂੰ, ਚਾਹੇ ਉਹ ਹਿੰਦੂ ਆ, ਚਾਹੇ ਉਹ ਮੁਸਲਮਾਨ ਆ, ਚਾਹੇ ਈਸਾਈ ਆ, ਚਾਹੇ ਉਹ ਸਿੱਖ ਆ, ਜਿਹੜੇ ਤੇ ਵਾਕਿਆ ਅੰਦਰੋਂ ਆਪਣੇ ਧਰਮਾਂ ਨਾਲ ਜੁੜੇ ਆ, ਉਹ ਚਾਹੇ ਭੈਣਾਂ ਹੋਣ, ਵੀਰ ਹੋਣ, ਮਾਤਾਵਾਂ ਹੋਣ, ਬਜ਼ੁਰਗ ਹੋਣ, ਨੌਜਵਾਨ ਹੋਣ, ਉਹਨਾਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਕਿ ਤੁਸੀਂ ਫਗਵਾੜੇ ਧਰਤੀ ਤੇ ਦਾਣਾ ਮੰਡੀ ਸੋਲਾਂ ਦਸੰਬਰ ਨੂੰ ਆਓ। ਤਕਰੀਬਨ ਆਪਾਂ ਦਸ ਵਜੇ ਉੱਥੇ ਇਕੱਤਰ ਹੋ ਜਾਣਾ, ਦਸ ਤੋਂ ਬਾਰਾਂ ਤੱਕ ਆਪਾਂ ਉੱਥੇ ਕਾਨਫਰੰਸ ਮੀਟਿੰਗ ਰੱਖਾਂਗੇ। ਤੇ ਜਿਹੜੇ ਪਿਆਰ ਕਰਦੇ ਆਪਣੇ ਧਰਮਾਂ ਨੂੰ, ਗੁਰੂ ਨੂੰ ਪਿਆਰ ਕਰਦੇ, ਉਹ ਜ਼ਰੂਰ ਆਇਓ। ਤੇ ਬਾਈ ਜਿਨ੍ਹਾਂ ਨੇ ਤੇ ਕੇਵਲ ਗੁਰੂ ਨੂੰ ਉਦੋਂ ਹੀ ਯਾਦ ਕਰਨਾ ਵੀ ਜਦੋਂ ਘਰ 'ਚ ਕੋਈ ਮਰ ਗਿਆ, ਕੋਈ ਜੰਮ ਪਿਆ ਤੇ ਜਾਂ ਕੋਈ ਸੁੱਖਣਾ ਲਾਉਣੀ ਆ, ਉਹ ਉਹਨਾਂ ਕੋਲ ਤੇ ਟਾਈਮ ਨਹੀਂ ਹੋਣਾ। ਇਸ ਕਰਕੇ ਬਾਕੀਆਂ ਨੂੰ ਬੇਨਤੀ ਹੈ ਵੀ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਿਓ। ਇਹ ਮੰਗ ਇਕੱਲਾ ਫੌਜੀ ਗੁਰਜੀਤ ਸਿੰਘ ਦੀ ਨਹੀਂ ਹੈ, ਇਹ ਸਾਰੇ ਸਿੱਖਾਂ ਦੀ ਹੈ ਔਰ ਸਾਰੇ ਹਿੰਦੂਆਂ ਦੀ, ਸਾਰੇ ਮੁਸਲਮਾਨਾਂ ਦੀ ਹੈ ਔਰ ਸਾਰੇ ਈਸਾਈਆਂ ਦੀ ਹੈ, ਜਿਹੜੇ ਆਪਾਂ ਆਪਣੇ ਧਾਰਮਿਕ ਗ੍ਰੰਥਾਂ ਨੂੰ ਪਿਆਰ ਕਰਦੇ ਆ, ਤਾਂ ਜੋ ਉਹਨਾਂ ਨਾਲ ਛੇੜਛਾੜ ਨਾ ਹੋ ਸਕੇ। ਇਸ ਵਾਸਤੇ ਆਓ ਮਿਲੀਏ ਤੇ ਸਾਰੇ ਆਲ ਮੀਡੀਆ ਨੂੰ ਵੀਰਾਂ ਨੂੰ ਸੱਦਾ ਦਿੰਦਾ ਵੀ ਉੱਥੇ ਸਮੇਂ ਸਿਰ ਪਹੁੰਚ ਜਿਓ, ਤਾਂ ਜੋ ਇਹ ਜਿਹੜੀ ਆਵਾਜ਼ ਹੈ, ਇਹ ਆਵਾਜ਼ ਨੂੰ ਤੁਸੀਂ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣਾ ਇਹ ਤੁਹਾਡੀ ਜ਼ਿੰਮੇਵਾਰੀ ਹੈ। ਬਹੁਤ ਵੱਡਾ ਰੋਲ ਤੁਹਾਡਾ ਪਹਿਲਾਂ ਵੀ ਰਿਹਾ ਤੇ ਅੱਜ ਵੀ ਤੁਹਾਡੀ ਲੋੜ ਆ। ਇਸ ਕਰਕੇ ਜ਼ਰੂਰ ਪਹੁੰਚਿਓ ਤਾਂ ਜੋ ਆਪਾਂ ਅੰਨ੍ਹੀ ਤੇ ਬੋਲੀ ਸਰਕਾਰ ਤੱਕ ਇਹ ਆਵਾਜ਼ ਪਹੁੰਚਾ ਸਕੀਏ। ਇੱਕ ਫੌਜੀ ਨਹੀਂ, ਹੁਣ ਹਰ ਪਿੰਡ ਦੇ ਵਿੱਚੋਂ ਇੱਕ ਫੌਜੀ ਉੱਠਣਾ ਪੈਣਾ, ਜਿਹੜਾ ਉਸ ਫੌਜ ਦਾ ਸੇਵਾਦਾਰ ਬਣ ਕੇ ਆਪਣੇ ਗੁਰੂ ਵਾਸਤੇ ਮੰਗ ਕਰੂਗਾ।